ਸਭ ਤੋਂ ਪਹਿਲਾਂ ਮੈਂ ਮਰਿਆਦਾ ਦੇ ਸੰਬੰਧ ਵਿੱਚ ਇੱਕ ਅਰਜ਼ ਕਰਾਂਗਾ, ਕਿਉਂਕਿ ਸਾਰੀ ਮਰਿਆਦਾ ਨਿਭਣੀ ਹੈ, ਇਹ ਰਸਮ ਨਹੀਂ। ਮਰਿਆਦਾ ਲਫ਼ਜ਼ ਦੇ ਬਹੁਤ ਅਰਥ ਨੇ। ਉਂਝ ਵੈਸੇ ਮਰਿਆਦਾ ਜਿਹੜਾ ਲਫ਼ਜ਼ ਹੈ, ਇਹ ਸੰਸਕ੍ਰਿਤ ਦੇ ਮਰੀਆ ਸ਼ਬਦ ਤੋਂ ਬਣਿਆ। ਜਿਹੜਾ ਮਰਿਆਦਾ ਸ਼ਬਦ ਹੈ, ਇਹ ਸੰਸਕ੍ਰਿਤ ਦੇ ਮਰੀਆ ਸ਼ਬਦ ਤੋਂ ਬਣਿਆ। ਮਰੀਆ ਦਾ ਅਰਥ ਹੁੰਦਾ ਹੈ ਕਿਨਾਰਾ, ਕੰਢਾ। ਜਿਵੇਂ ਨੇਰੇ ਆ ਨਹਿਰ ਚੱਲਦੀ ਸਾਡੇ, ਇਹ ਦੋ ਕਿਨਾਰਿਆਂ ਵਿੱਚ ਨਹਿਰ ਚੱਲੇਗੀ ਤੇ ਇਹਦਾ ਪਾਣੀ ਮੰਜ਼ਿਲ ਤੇ ਜ਼ਰੂਰ ਪਹੁੰਚੇਗਾ। ਜਿਵੇਂ ਪਾਣੀ ਦਾ ਪ੍ਰਵਾਹ ਕਿਨਾਰਿਆਂ ਵਿੱਚ ਚੱਲੇ ਤੇ ਮੰਜ਼ਿਲ ਤੇ ਪਹੁੰਚਦਾ ਹੈ, ਜਦੋਂ ਮਨੁੱਖ ਆਪਣੇ ਧਰਮ ਦੀ ਮਰਿਆਦਾ ਦੇ ਕੰਢਿਆਂ ਵਿੱਚ ਰਹਿ ਕੇ ਚੱਲਦਾ ਹੈ, ਇਹ ਰੱਬ ਦੇ ਘਰ ਤੱਕ ਪਹੁੰਚਦਾ। ਯਾਦ ਰੱਖਿਓ, ਮਰਿਆਦਾ ਦਾ ਲਫ਼ਜ਼ੀ ਅਰਥ ਇੰਨਾ ਕੁ ਹੈ। ਹੁਣ ਸਿੱਖ ਮਰਿਆਦਾ ਤਾਂ ਹੀ ਕਿਹਾ ਜਾਂਦਾ ਸਿੱਖ ਮਰਿਆਦਾ, ਕਿਉਂਕਿ ਮਰਿਆਦਾ ਕਿਸੇ ਨਾਲ ਵੀ ਸ਼ਬਦ ਜੁੜ ਸਕਦਾ। ਮਰਿਆਦਾ ਦਾ ਅਰਥ ਮੈਂ ਕੀਤਾ ਕਿਨਾਰਿਆਂ ਵਿੱਚ ਚੱਲਣਾ। ਉਸ ਤੋਂ ਅਗਲੀ ਬੇਨਤੀ, ਗੁਰਮਤਿ ਅਨੁਸਾਰ ਦੋ ਚੀਜ਼ਾਂ ਇਸ ਸੰਸਾਰ ਨੂੰ ਚਲਾਉਂਦੀਆਂ ਪਈਆਂ ਨੇ। ਆਪਾਂ ਤਾਂ ਕਹਾਂਗੇ ਅਕਾਲ ਪੁਰਖ Waheguru, ਕੋਈ ਸ਼ੱਕ ਨਹੀਂ। ਉਸ Waheguru ਦੇ ਬਣਾਏ ਹੋਏ ਨੇਮ ਅਨੁਸਾਰ ਦੋ ਚੀਜ਼ਾਂ ਨੇ, ਚੀਜ਼ਾਂ ਚਲੋ ਸ਼ਬਦ ਮੈਂ ਵਰਤ ਰਿਹਾ, ਇੱਕ ਸੰਜੋਗ ਹੈ ਤੇ ਦੂਜਾ ਵਿਜੋਗ ਹੈ। ਇਹ ਸਾਰੇ ਸੰਸਾਰ ਨੂੰ ਚਲਾ ਰਹੇ ਨੇ। ਇਸੇ ਕਰਕੇ Guru ਜੀ ਨੇ ਸ਼ਬਦ ਵਰਤਿਆ ਕਿ ਸੰਜੋਗ ਵਿਜੋਗ ਦੋਏ ਕਾਰ ਚਲਾਵੇਂ। ਸੰਜੋਗ ਕਰਕੇ ਜਨਮ ਹੁੰਦਾ ਹੈ, ਵਿਜੋਗ ਕਰਕੇ ਮੌਤ ਹੁੰਦੀ ਹੈ। ਸੰਜੋਗ ਕਰਕੇ ਮਿਲਿਆ ਜਾਂਦਾ ਹੈ ਤੇ ਵਿਜੋਗ ਕਰਕੇ ਵਿਛੋੜਾ ਪੈਂਦਾ। ਉਂਝ ਸੰਜੋਗ ਲਫ਼ਜ਼ ਦਾ ਸੰਬੰਧ ਭਾਵੇਂ ਅਸੀਂ ਇਹ ਕਹਿ ਦਿੱਤਾ ਕਿ ਸੰਜੋਗ ਹੈ ਤਾਂ ਇੱਥੇ ਵਿਆਹ ਹੈ, ਪਰ ਯਾਦ ਰੱਖਿਓ ਸੰਯੋਗ ਲਫ਼ਜ਼ ਇੰਨਾ ਵਿਸ਼ਾਲ ਹੈ, ਜੇ ਅੱਜ ਬੱਚਾ ਬੱਚੀ ਪਰਿਵਾਰ ਅਸੀਂ ਸਾਰੇ Guru ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠੇ ਹਾਂ, ਇਹ ਤਾਂ ਹੈ ਕਿਉਂਕਿ ਰੱਬ ਨੇ ਧੁਰ ਦਰਗਾਹ ਤੋਂ ਸਾਡੇ ਸੰਜੋਗ ਲਿਖੇ ਹੋਏ ਸਨ। ਸੰਜੋਗ ਦਾ ਅਰਥ ਹੈ ਮਿਲਾਪ। ਇਸੇ ਕਰਕੇ Guru ਜੀ ਨੇ ਇੱਕ ਸ਼ਬਦ ਵਰਤਿਆ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਸੰਜੋਗ ਤੇ ਵਿਜੋਗ ਇਹ ਸੰਸਾਰ ਦੀ ਕਾਰ ਨੂੰ ਚਲਾਉਂਦੇ ਪਏ ਨੇ। ਇਹੀ ਕਾਰਨ ਅਸੀਂ ਜਿੰਨੇ ਅੱਜ ਬੈਠੇ ਹਾਂ, ਚਾਹੇ ਬੇਟਾ ਜਸਮੀਤ ਸਿੰਘ, ਧੀ ਜਸਲੀਨ Kaur, ਹਕੀਕਤ ਇਹ ਵੇ ਗੁਰਮਤਿ ਅਨੁਸਾਰ ਅਸੀਂ ਪੂਰਬਲੇ ਸੰਜੋਗ ਕਰਕੇ ਅੱਜ ਇੱਥੇ ਮਿਲੇ। ਪੂਰਬ ਜਨਮ ਕੇ ਮਿਲੇ ਸੰਜੋਗੀ, Guru ਜੀ ਨੇ ਸ਼ਬਦ ਵਰਤਿਆ ਉੱਥੇ। ਫਿਰ ਅਰਜ਼ ਹੈ ਕਿ ਇੱਥੇ ਮਿਲਾਪ ਸੰਜੋਗ ਹੈ ਤੇ ਵਿਜੋਗ ਵਿਛੋੜਾ। ਹੁਣ ਇਸ ਧੁਰ ਸੰਜੋਗ ਅਨੁਸਾਰ ਦੋਨਾਂ ਪਰਿਵਾਰਾਂ ਦੀ ਆਪਸੀ ਸਾਂਝ ਬਣੀ ਹੈ।
ਮੈਂ ਸਿਰਫ ਲਵ ਭਾਈ ਸਾਹਿਬ ਆ ਚੁੱਕੇ ਆ ਤੇ ਮੈਂ ਵੀ ਥੋੜਾ ਜਿਹਾ ਲਮਕਾ ਤਾਂ ਰਿਹਾ ਸਾਂ ਵੀ ਉਹ ਆ ਜਾਣ, ਤੇ ਆਉਣ ਦੀ ਦੇਰ ਇਹ ਗੱਲ ਮੈਂ 2 ਘੰਟਿਆਂ ਵਾਲੀ ਵੀ 5 ਮਿੰਟਾਂ 'ਚ ਕਰ ਜਾਣੀ। ਸੁਣਿਓ ਮੇਰੀ ਬੇਨਤੀ, ਭਾਈ ਸਾਹਿਬ ਆ ਗਏ ਆ, ਥੋੜਾ ਜਿਹਾ ਟਿਕਾ ਪਲੀਜ਼ ਜ਼ਰੂਰ ਬਣਾ ਕੇ ਰੱਖਿਓ। ਸੰਜੋਗ ਤੇ ਵਿਜੋਗ ਦੋਨੋਂ ਜਿਹੜੇ ਨੇ ਧੁਰ ਦਰਗਾਹ ਤੋਂ ਨੇ। ਗੁਰਮਤਿ ਅਨੁਸਾਰ ਮੈਂ ਇੱਕ ਹੋਰ ਬੇਨਤੀ ਕਰਾਂ, ਭਾਵਾਂ ਕਿ ਗ੍ਰਿਹਸਤ ਸ਼ਬਦ ਦੀ ਵਰਤੋਂ Guru ਗ੍ਰੰਥ ਸਾਹਿਬ ਵਿੱਚ ਵੀ ਕੀਤੀ ਗਈ, ਆਸ਼ਰਮ ਲਫ਼ਜ਼ ਦੀ ਵਰਤੋਂ ਵੀ Guru ਜੀ ਨੇ ਕੀਤੀ ਗਈ। ਉਂਝ ਵੈਸੇ ਅਸੀਂ ਸਾਰੇ ਇਹ ਸ਼ਬਦ ਵਰਤਨੇ ਆ ਕਿ ਅੱਜ ਇਹ ਗ੍ਰਿਹਸਤ ਆਸ਼ਰਮ ਚ ਪ੍ਰਵੇਸ਼ ਕਰਨ ਲੱਗਾ, ਹਾਲਾਂਕਿ ਉਹ ਗ੍ਰਿਹਸਤ ਆਸ਼ਰਮ ਜਿਹੜਾ ਸ਼ਬਦ ਹੈ ਉਹ ਗੁਰਮਤਿ ਦੇ ਮਰਿਆਦਾ ਅਨੁਸਾਰ ਨਹੀਂ ਵਰਤਿਆ ਗਿਆ ਸ਼ਬਦ। ਆਸ਼ਰਮ ਸੰਬੰਧ ਜਿਹੜਾ ਸ਼ਬਦ ਹੈ ਉਹ ਅਸਲ 'ਚ ਉਹਦਾ ਹਿੰਦੂਇਜ਼ਮ ਵਿੱਚ ਮਨੂ ਸਿਮਰਤੀ ਦੇ ਨਾਲ ਉਹਦਾ ਸੰਬੰਧ, ਜਿਹੜਾ ਆਸ਼ਰਮ ਕਿ ਮਨੁੱਖ ਦੀ ਉਮਰ 100 ਸਾਲ ਮਿੱਥੀ ਜਾਂਦੀ ਹੈ, 25 ਸਾਲ ਬ੍ਰਹਮਚਰਜ ਹੈ, 25 ਤੋਂ 50 ਗ੍ਰਿਹਸਤ ਹੈ, 50 ਤੋਂ 75 ਬਾਣਪ੍ਰਸਤ ਹੈ, ਤੇ ਫਿਰ 75 ਤੋਂ 100 ਜਿਹੜੇ 25 ਸਾਲ ਨੇ ਉਹ ਸੰਨਿਆਸੀ ਹੈ। ਚਲੋ ਜੋ ਇਹ ਚਾਰ ਆਸ਼ਰਮ ਸੀ, ਪਰ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਗੁਰਮਤਿ ਦੇ ਮਹਾਨ ਵਿਆਖਿਆਕਾਰ, ਹਾਲਾਂ ਮੈਂ ਬੇਨਤੀ ਕੀਤੀ ਚਾਰ ਆਸ਼ਰਮ ਸ਼ਬਦ Guru ਗ੍ਰੰਥ ਸਾਹਿਬ ਚ ਆਉਂਦਾ। ਜਦੋਂ ਉਹ ਗ੍ਰਿਹਸਤ ਦੀ ਗੱਲ ਦ੍ਰਿੜ ਕਰਾਉਣ ਲੱਗੇ ਤੇ ਇੱਥੋਂ ਤੱਕ ਭਾਈ ਗੁਰਦਾਸ ਸਾਹਿਬ ਜਿੰਨਾ ਕੁ ਦਾਸ ਨੇ ਪੜ੍ਹਿਆ, ਇੱਕ ਜਗ੍ਹਾ ਤੇ ਪੜ੍ਹਿਆ ਕਿ ਭਾਈ ਸਾਹਿਬ ਦਾ ਵਿਆਹ ਹੋਇਆ, ਉਹਨਾਂ ਦਾ ਬੇਟਾ ਵੀ ਸੀ, ਮੈਨੂੰ ਕਿਸੇ ਇੱਕ ਕਿਤਾਬ 'ਚ ਮੈਂ ਪੜ੍ਹਿਆ, ਪਰ ਫਿਰ ਵੀ ਜਿਹੜਾ ਜ਼ਿਆਦਾ ਪ੍ਰਚਲਿਤ ਹੈ ਪੁਰਾਤਨ ਗ੍ਰੰਥਾਂ 'ਚ ਅਸੀਂ ਦੇਖਨੇ ਆ ਕਿ ਭਾਈ ਸਾਹਿਬ ਜੇ ਗ੍ਰਹਿਸਤੀ ਨਹੀਂ ਵੀ ਤਾਂ ਸੱਚ ਇਹ ਉਹਨਾਂ ਨੇ ਗ੍ਰਹਿਸਤ ਦੀ ਮਹਾਨਤਾ ਨੂੰ ਸਵੀਕਾਰਿਆ, ਉਹਨਾਂ ਨੇ ਗ੍ਰਹਿਸਤ ਨੂੰ ਨਿੰਦਿਆ ਨਹੀਂ, ਉਹਨਾਂ ਨੇ ਆਸ਼ਰਮ ਦੀ ਥਾਂ ਤੇ ਗ੍ਰਹਿਸਤ ਨਾਲ ਲਫ਼ਜ਼ ਜੋੜਿਆ ਹੈ ਧਰਮ। ਗਿਆਨਨ ਮੈਂ ਗਿਆਨ ਗੁਰ, ਧਿਆਨਨ ਮੈਂ ਧਿਆਨ ਗੁਰ, ਸਗਲ ਧਰਮ ਮੈਂ ਗ੍ਰਹਿਸਤ ਪ੍ਰਧਾਨ ਹੈ। ਉਹਨਾਂ ਨੇ ਗ੍ਰਹਿਸਤ ਸ਼ਬਦ ਲਈ ਧਰਮ ਦੀ ਵਰਤੋਂ ਕੀਤੀ। ਮੈਂ ਆਪ ਨੂੰ ਬੇਨਤੀ ਕਰਾਂ, ਹੁਣ Guru ਸਾਹਿਬ ਜੀ ਦੀ ਬਾਣੀ ਦਾ ਕੀਰਤਨ ਹੋਇਆ, ਇਹ ਕਿਵੇਂ ਮਰਿਆਦਾ ਨਿਭੇਗੀ ਹੁਣ? ਉਸ ਤੋਂ ਬਾਅਦ ਸਨਮਾਨਯੋਗ ਭਾਈ ਸਾਹਿਬ ਆਉਣਗੇ ਤੇ ਸ਼ਬਦ ਪੜ੍ਹਨਗੇ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਇਹ ਸ਼ਬਦ ਪੜ੍ਹਨਗੇ। ਫਿਰ ਭਾਈ ਸਾਹਿਬ ਕੁਲਵਿੰਦਰ ਸਿੰਘ ਜੀ, ਜੋ ਹੋਣਾ ਮੈਂ ਸਿਰਫ ਉਸ ਸੰਬੰਧੀ ਬੇਨਤੀ ਕਰਨੀ, ਉੱਠ ਕੇ ਸੰਖੇਪ ਅਰਦਾਸ ਕਰਨਗੇ, ਜਿਸ ਵਿੱਚ ਬੱਚੀ ਤੇ ਬੱਚਾ ਉਹਨਾਂ ਦੇ ਮਾਤਾ ਪਿਤਾ ਖੜੇ ਹੋਣਗੇ।
ਉਸ ਤੋਂ ਬਾਅਦ ਸਿੰਘ ਸਾਹਿਬ ਜੀ ਹੁਕਮਨਾਮਾ ਲੈਣਗੇ। ਮੈਂ ਆਪ ਨੂੰ ਇਸ ਕਰਕੇ ਬੇਨਤੀ ਕਰਨ ਲੱਗਾ ਕਿ ਲਾਵਾਂ ਦਾ ਪਾਠ ਸਾਰੇ ਵਿਆਹਾਂ ਵਿੱਚ ਆਨੰਦ ਕਾਰਜ ਵੀ ਇੱਕੋ ਹੀ ਹੈ, ਪਰ ਆਨੰਦ ਕਾਰਜ ਦੀ ਇੱਕ ਐਸੀ ਮਰਿਆਦਾ ਹੈ ਜਿਹਦੇ ਵਿੱਚ ਦੋ ਅਰਦਾਸਾਂ ਤੇ ਦੋ ਹੁਕਮਨਾਮੇ ਹੁੰਦੇ। ਯਾਦ ਰੱਖੋ, ਇਹਦੇ ਵਿੱਚ ਦੋ ਅਰਦਾਸਾਂ, ਦੋ ਹੁਕਮਨਾਮੇ। ਤੇ ਮੈਂ ਅਕਸਰ ਬੇਨਤੀ ਕਰਨਾ, ਜਿੱਥੇ ਲਾਮ ਤਾਂ ਸੀ ਪਹਿਲਾਂ ਵੀ ਸਾਨੂੰ ਪਤਾ ਹੈ ਕਿ ਜਦੋਂ ਆਨੰਦ ਕਾਰਜ ਹੋਣਾ, ਸੂਈ ਰਾਗ ਦਾ ਸ਼ੰਤ ਪੜਿਆ ਜਾਣਾ ਚਾਰ ਪਦਿਆਂ ਦਾ, ਪਰ ਸਾਨੂੰ ਇਹ ਪਤਾ ਨਹੀਂ ਕਿ ਲਾਵਾਂ ਦੀ ਆਰੰਭਤਾ ਤੋਂ Guru ਨੇ ਹੁਕਮਨਾਮਾ ਕਿਹੜਾ ਦੇਣਾ। ਲਾਵਾਂ ਇੱਕੋ ਨੇ, ਦੋ ਹੁਕਮਨਾਮੇ ਨੇ। ਤੇ ਮੈਂ ਅਕਸਰ ਭਾਈ ਸਾਹਿਬ ਬੇਨਤੀ ਕਰਨਾ ਹੁੰਨਾ, ਜਿੱਥੇ ਵੀ ਆਨੰਦ ਕਾਰਜ ਵੀ ਜਾਈਏ, ਉੱਥੇ ਬੱਚੀ ਬੱਚੇ ਨੂੰ ਜ਼ਰੂਰ ਇਹ ਕਹੀਏ ਕਿ ਇਹ ਦੋ ਸ਼ਬਦ ਅੱਜ ਤੋਂ ਬਾਅਦ ਜਿਹੜੇ ਆਉਣਗੇ, ਤੁਸੀਂ ਜ਼ਿੰਦਗੀ 'ਚ ਕੰਠ ਕਰ ਲਿਓ ਕਿ ਜਦੋਂ ਸਾਡੀ ਸੰਜੋਗ ਰਲਿਆ, Guru ਨੇ ਆਨੰਦ ਦੀ ਆਰੰਭਤਾ ਦਾ ਹੁਕਮ ਕੀ ਕੀਤਾ ਤੇ ਜਦੋਂ ਸੰਪੂਰਨ ਹੋਇਆ ਤੇ ਉਦੋਂ ਹੁਕਮਨਾਮਾ ਕੀ ਦਿੱਤਾ। ਦੋ ਹੁਕਮਨਾਮੇ। ਉਸ ਤੋਂ ਬਾਅਦ ਸ਼ਬਦ ਪੜਿਆ ਜਾਣਾ, ਉਸਤਤ ਨਿੰਦਾ ਨਾਨਕ ਜੀ, ਮੈਂ ਹੱਬ ਵਿਜਾਈ ਛੋੜਿਆ, ਹੱਬ ਕਿਜ ਤਿਆਗੀ, ਹੱਬੇ ਸਾਕ ਉਡਾਵੇ ਡਿੱਠੇ ਤਉ ਪੱਲੇ ਤੈਂਡੇ ਲਾਗੀ। ਬੱਚੀ ਨੂੰ ਬੱਚੇ ਦਾ ਪੱਲਾ ਪਕੜਾਇਆ ਜਾਣਾ। ਇਸੇ ਦਰਮਿਆਨ ਰਹਿਤ ਮਰਿਆਦਾ ਕਹਿੰਦੀ ਹੈ, ਫਿਰ ਬੱਚੇ ਤੇ ਬੱਚੀ ਨੂੰ ਗ੍ਰਹਿਸਤ ਧਰਮ ਦ੍ਰਿੜ ਕਰਾਇਆ ਜਾਂਦਾ ਹੈ। ਇਹ ਵਿਚਕਾਰ ਕਰਾਇਆ ਜਾਂਦਾ ਜੀ, ਬਾਅਦ ਵਿੱਚ ਨਹੀਂ। ਉਸ ਵਕਤ ਇਹ ਕਿਹਾ ਜਾਂਦਾ ਬੇਟਾ ਧੀ ਨੂੰ ਕਿ ਤੇਰੇ ਮਾਪਿਆਂ ਨੇ ਸਭ ਤੋਂ ਸੁਘੜ ਸੁਜਾਨ ਤੇਰੇ ਲਈ ਵਰ ਲੱਭਿਆ ਹੈ। ਅੱਜ Guru ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਤੂੰ ਇਸ ਤੇ ਲੜ ਲੱਗਣ ਲੱਗੀ। ਮੈਂ ਸਿਰਫ ਬੜੇ ਸੰਖੇਪ ਜਿਹੇ ਦੋ ਸ਼ਬਦ ਕਹਿਣਾ ਹੁੰਦਾ ਕਿ ਬੇਟੀ ਜਸਲੀਨ Kaur, ਕਾਕਾ ਜਸਮੀਤ ਸਿੰਘ, ਜਦੋਂ ਹੁਣ ਆਨੰਦ ਕਾਰਜ ਤੋਂ ਬਾਹਰ ਨਿਕਲਣਾ, ਅੱਜ ਤਿਕਰਾਂ ਉਹ ਸ਼ਬਦ ਇਹਦਾ ਲਈ ਨਹੀਂ, ਜਿਹੜੇ ਤੁਸੀਂ ਕਾਰਡ ਵੀ ਛਪਾਏ ਨੇ ਉਹਦੇ ਵਿੱਚ ਵੀ ਤੁਸੀਂ ਕਾਕਾ ਤੇ ਬੱਚੀ ਸ਼ਬਦ ਹੀ ਵਰਤਿਆ ਹੋਣਾ ਹੈ, ਬੇਟੀ ਬੇਟਾ, ਉੱਥੇ ਕੰਤ ਤੇ ਸੁਹਾਗਣ ਸ਼ਬਦ ਨਹੀਂ ਲਿਖਿਆ ਜਾਂਦਾ। ਆਨੰਦ ਕਾਰਜ ਦੇ ਜਿਹੜੇ ਕਾਰਡ ਨੇ ਉਸ ਵਿੱਚ ਸੁਹਾਗਣ ਤੇ ਕੰਤ ਨਹੀਂ ਲਿਖਿਆ। ਹੁਣ ਅਸਲ 'ਚ Guru ਗ੍ਰੰਥ ਸਾਹਿਬ ਦੇ ਜਦੋਂ ਚਰਨਾਂ 'ਚ ਖਲੋ ਕੇ ਲਾਵਾਂ ਹੋਣੀਆਂ, ਅਰਦਾਸ ਹੋਣੀ ਹੈ ਗੁਰਮੁਖੋ, ਉਦੋਂ ਬੇਟੀ ਨੂੰ ਸ਼ਬਦ Guru ਨੇ ਆਪਣੇ ਕੋਲੋਂ ਦੇਣਾ ਸੁਹਾਗਣ ਤੇ ਬੱਚੇ ਨੂੰ ਸ਼ਬਦ Guru ਗ੍ਰੰਥ ਸਾਹਿਬ ਨੇ ਕੰਤ ਦੇਣਾ ਹੈ। ਯਾਦ ਰੱਖਿਓ, ਇਹ ਰਿਸ਼ਤਾ ਪਹਿਲਾਂ ਨਹੀਂ ਸੀ, ਚਾਚਾ ਸੀ, ਭਤੀਜਾ ਸੀ, ਬੇਟਾ ਸੀ, ਬੇਟੀ ਸੀ, ਪਰ ਅੱਜ Guru ਸਾਹਿਬ ਨੇ ਕਹਿਣਾ ਬੇਟਾ ਤੈਨੂੰ ਮੈਂ ਸੁਹਾਗਣ ਸ਼ਬਦ ਦੇਣਾ ਤੇ ਸੁਹਾਗਣ ਦਾ ਇੱਕੋ ਹੀ ਨਿਸ਼ਾਨੀ ਹੈ, ਨਾਨਕ ਸੁਹਾਗਣ ਕਿਆ ਕਿਆ ਚਿੰਨ੍ਹ ਹੈ, ਅੰਦਰ ਸੱਚ ਮੁਖ ਉਜਲਾ ਖਸਮੈ ਮਾਹੇ ਸਮਾਏ।
ਅੱਜ ਬੱਚੇ ਨੂੰ ਸ਼ਬਦ ਮਿਲਣਾ ਕੰਤ, ਅਕਸਰ ਅਸੀਂ ਸੁਹਾਗਣ ਦੀ ਪਰਿਭਾਸ਼ਾ ਦੇ ਦਿੰਦੇ, ਪਰ ਯਾਦ ਰੱਖਿਓ Guru ਗ੍ਰੰਥ ਸਾਹਿਬ ਵਿੱਚ ਕੰਤ ਦੀ ਪਰਿਭਾਸ਼ਾ ਹੈ ਕਿ ਅੱਜ ਜਿਸ ਫੁੱਲ ਨੇ ਤੇਰਾ ਪੱਲਾ ਪਕੜਿਆ ਹੈ, ਤੁਸੀਂ ਦੁਨੀਆ ਵਿੱਚ ਵਿਚਰਨਾ, ਇਸ ਦੀ ਬਣਾਈ ਕਾਇਨਾਤ ਵਿੱਚ ਸੁੰਦਰ ਤੋਂ ਸੁੰਦਰ ਫੁੱਲ ਨੇ, ਪਰ ਕੰਤ ਤੂੰ ਤਾਂ ਹੈ ਇਸ ਵੇਲ ਤੋਂ ਬਿਨਾਂ ਕਿਸੇ ਹੋਰ ਵੱਲ ਝਾਤੀ ਨਾ ਮਾਰ। ਮਹਾਰਾਜ ਦਾ ਬਚਨ, ਕਿਆ ਗਾਲਾਇਓ ਭੂਸ਼ ਪਰ ਵੇਲ ਨਾ ਜੋ ਹੈ ਕੰਤ ਤੂੰ। ਵੇਖੋ ਸ਼ਬਦ ਹੈ ਉੱਥੇ ਕੰਤ ਦੀ ਪਰਿਭਾਸ਼ਾ ਹੈ। ਕਿਆ ਗਾਲਾਇਓ, ਗਲਾਇਓ ਦਾ ਅਰਥ ਬੋਲਣਾ ਜਾਂ ਕਹਿਣਾ। ਕਿਆ ਗਾਲਾਇਓ ਪੂਛ ਪਰ ਵੇਲ ਨਾ ਜੋ ਹੈ ਕੰਤ ਤੂੰ, ਪਰ ਵੇਲ ਨਾ ਜੋ ਹੈ, ਪਰ ਤੈਨੂੰ ਨਾ ਦੇਖੀ ਕੰਤ ਤੂੰ, ਤਾਂ ਤੂੰ ਕੰਤ ਹੈ। ਨਾਨਕ ਫੁੱਲਾਂ ਸੰਦੀ ਵਾੜ ਖਿੜਿਆ ਹਬ ਸੰਸਾਰ ਜੀ, ਉਹਦੀ ਰਚਨਾ ਹੈ। ਦੂਸਰੀ ਬੇਨਤੀ, ਕਿਉਂਕਿ ਬੱਚਾ ਬੱਚੀ ਦੋਨੋਂ ਅੰਮ੍ਰਿਤਧਾਰੀ ਨੂੰ ਸ਼ਬਦ ਮੈਂ ਦੁਹਰਾਵਾਂਗਾ ਨਹੀਂ। ਭਾਈ ਸਾਹਿਬ ਲਾਵਾਂ ਪੜਨਗੇ ਸਿੰਘ ਸਾਹਿਬ, ਭਾਈ ਸਾਹਿਬ ਗਾਇਨ ਕਰਨਗੇ, ਉਸ ਤੋਂ ਬਾਅਦ ਪਰਕਰਮਾ ਕੀਤੀ ਜਾਣੀ। ਮੈਂ ਇਹ ਅਕਸਰ ਬੇਨਤੀ ਕਰਨਾ ਕਿ ਜੋ ਕੁਝ ਵੀ ਅਸੀਂ Guru ਘਰ ਵਿੱਚ ਸਰੀਰਕ ਤੌਰ ਤੇ ਬਾਹਰ ਮੁਖੀ ਮੁਦਰਾ ਕਰਨੇ ਆ, ਹਰ ਚੀਜ਼ ਦਾ ਸੰਬੰਧ ਸਾਡੇ ਅੰਦਰੂਨੀ ਜੀਵਨ ਨਾਲ ਹੈ। ਕੋਈ ਵੀ Guru ਘਰ ਚੀਜ਼ ਕਰੋ, ਪ੍ਰਸ਼ਾਦ ਇਸ ਤਰ੍ਹਾਂ ਨਹੀਂ ਲੈਂਦੇ, ਪ੍ਰਸ਼ਾਦ ਇਸ ਤਰ੍ਹਾਂ ਲੈਂਦੇ ਆ। ਇਹਦਾ ਮਤਲਬ ਅਸੀਂ ਭਿਖਾਰੀ ਬਣ ਕੇ ਮੰਗਨੇ ਆ, ਸਾਡਾ ਹੱਕ ਕੋਈ ਨਹੀਂ। ਤੇ ਪ੍ਰਸ਼ਾਦ ਓਕ ਬਣਾਓ ਬੁੱਕ ਬਣਾਓ ਤੇ ਮਿਲਦਾ। ਅਸੀਂ ਮੱਥਾ ਕਿਉਂ ਟੇਕਨੇ, ਅਸੀਂ ਹੱਥ ਕਿਉਂ ਜੋੜਨੇ ਆ, ਪਰਕਰਮਾ ਕਿਉਂ ਕਰਨੇ? ਇਹ ਜਿੰਨੇ ਵੀ ਸਰੀਰ ਦੇ ਬਾਹਰ ਮੁਖੀ ਢੰਗ ਤਰੀਕੇ ਨੇ ਮੁਦਰਾ, ਇਸ ਹਰ ਗੱਲ ਦਾ ਅੰਤਰੀਵ ਅਰਥ ਹੈ। ਜੇ ਹੱਥ ਜੋੜਨੇ ਆ, ਇਹ ਸਮਰਪਣ ਹੈ। ਜੇ ਆਪਾਂ ਮੱਥਾ ਟੇਕਨੇ ਆ, ਇਹ ਆਪਣੀ ਬੁੱਧੀ ਆਪਣਾ ਆਪਾ Guru ਅੱਗੇ ਭੇਟ ਕਰਨੇ ਆ। ਇੱਕ ਸਵਾਲ ਉੱਠਦਾ ਜੀ, ਫਿਰ ਪਰਕਰਮਾ ਕਿਉਂ ਕਰਨੇ? ਉਂਝ Guru ਗੋਬਿੰਦ ਸਿੰਘ ਜੀ ਨੇ ਤਿੰਨ ਕਹੀਆਂ ਨੇ, ਆਮ ਸਿੱਖ ਨੇ, ਗ੍ਰਿਸ਼ਤ ਵੇਲੇ ਚਾਰ ਨੇ। ਉਂਝ ਸਿੱਖ ਰੋਜ਼ Guru ਗੋਬਿੰਦ ਸਿੰਘ ਜੀ ਨੇ ਕਿਹਾ ਬਚਨ, ਚਲੋ ਕਈ ਥਾਵਾਂ ਤੇ ਪਰਕਰਮਾ ਦਾ ਸਾਧਨ ਨਹੀਂ ਹੁੰਦਾ। ਉਂਝ Guru ਗੋਬਿੰਦ ਸਿੰਘ ਨੇ ਹਜ਼ੂਰ ਸਾਹਿਬ ਕਿਹਾ ਸੀ, ਨੰਦ ਲਾਲ, ਜਿਸ Guru ਨੂੰ, ਜਿਸ ਗ੍ਰੰਥ ਨੂੰ Guru ਬਣਾ ਚੱਲਿਆ, ਹਰ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਤਿੰਨ ਪਰਕਰਮਾ Guru ਗ੍ਰੰਥ ਸਾਹਿਬ ਦੀਆਂ ਜ਼ਰੂਰ ਕਰੇ। ਪ੍ਰਭਾਤ ਸਮੇਂ ਕਰਕੇ ਇਸ਼ਨਾਨ, ਤੀਨ ਪ੍ਰਦਖਣਾ, ਉੱਥੇ ਪ੍ਰਦਖਣਾ, ਤੀਨ ਪ੍ਰਦਖਣਾ ਕਰੇ ਸੁਜਾਨ, ਤਿੰਨ ਪਰਕਰਮਾ ਕਰੇ। ਮੈਂ ਸਿਰਫ ਇੱਕ ਬੇਨਤੀ ਕਰਾਂਗਾ, ਲਾਮ ਪਰਕਰਮਾ ਇਹਦਾ ਕੀ ਮਤਲਬ ਹੈ? ਪਹਿਲੀ ਗੱਲ, ਲਾਮ ਸ਼ਬਦ ਪੂਰੇ Guru ਗ੍ਰੰਥ ਸਾਹਿਬ ਵਿੱਚ ਸਿਰਫ ਇੱਥੇ ਆਇਆ, ਫੇਰੇ ਆਇਆ, ਗੁਣੀ ਗਿਆਨੀ ਬਹਿ ਮਤਾ ਪਕਾਇਆ ਫੇਰੇ ਤਤ ਦਵਾਏ, ਬਾਕੀ ਕਿਤੇ ਲਾਮ ਸ਼ਬਦ ਨਹੀਂ ਆਇਆ। ਲਾਵੇ ਆਇਆ, ਉਹਦਾ ਸੰਬੰਧ ਹੋਰ ਅਰਥਾਂ ਨਾਲ ਹੈ।
ਪੂਰੇ Guru ਗ੍ਰੰਥ ਸਾਹਿਬ ਵਿੱਚ ਲਾਮ ਸ਼ਬਦ, ਸੋਹੀ ਰਾਗ ਵਿੱਚ ਚੱਲਦੀ ਬਾਣੀ Guru ਰਾਮਦਾਸ ਦੀ, ਤੇ ਕਮਾਲ ਸਾਡੇ ਬਜ਼ੁਰਗਾਂ ਨੇ ਕੀਤੀ, ਸੋਹੀ ਰਾਗ ਹੀ ਚੁਣਿਆ। ਯਾਦ ਰੱਖਿਓ, ਸੋਹੀ ਰਾਗ ਮਿਲਾਪ ਦਾ ਰਾਗ ਹੈ, ਸੋਹੀ ਰਾਗ ਵਿਛੋੜੇ ਦਾ ਰਾਗ ਨਹੀਂ। ਸੋਹੀ ਰਾਗ ਵਿੱਚ ਹੀ ਕਿਹਾ ਜਾਂਦਾ ਹਮ ਕਰ ਸਾਜਨ ਆਏ, ਇਹ ਮਿਲਾਪ ਹੈ। ਸੋਹੀ ਰਾਗ ਵਿੱਚ ਹੀ ਕਿਹਾ ਜਾਂਦਾ ਸਤ ਸੰਤੋਖ ਕਰ ਭਾਉ ਕੁੜਮ ਕੁੜਮਾਈ ਆਇਆ ਬਲਰਾਮ ਜੀਓ। ਸੋਹੀ ਰਾਗ ਦੇ ਵਿੱਚ ਹੀ ਲਾਵਾਂ ਦਾ ਪਾਠ ਗੁਰਦੇਵ ਨੇ ਦਰਜ ਕੀਤਾ। ਭਾਈ ਕਾਹਨ ਸਿੰਘ ਲਿਖਦੇ ਆ ਕਿ ਲਾਮ ਦੇ ਲਫ਼ਜ਼ੀ ਅਰਥ ਇਹ ਲੂ ਧਾਤੂ ਤੋਂ ਬਣੇ, ਇਹਦਾ ਅਰਥ ਹੈ ਕੱਟਣਾ। ਚਲੋ ਲਾਈਵ ਚੱਲ ਰਿਹਾ ਹੈ। ਸਾਡੇ ਇੱਕ ਵਿਦਵਾਨ ਨੇ ਡਾਕਟਰ ਹਰਭਜਨ ਸਿੰਘ, ਉਹਨਾਂ ਨੇ ਨਿਰੁਕਤ ਲਿਖਿਆ। ਮੈਂ ਜਦੋਂ ਲਾਮ ਦੇ ਅਰਥ ਕੱਟਣਾ ਕੀਤਾ, ਮੈਨੂੰ ਉਹਨਾਂ ਨੇ ਗੱਲ ਕੀਤੀ, ਕਹਿੰਦੇ ਨੇ ਭਾਈ ਸਾਹਿਬ ਮੈਂ ਸੰਸਕ੍ਰਿਤ ਦੀ, ਮੇਰੇ ਘਰੋਂ ਬੀਬੀ ਵਿਦਵਾਨ ਹੈ, ਕਹਿੰਦਾ ਅਸਲ 'ਚ ਸੰਸਕ੍ਰਿਤ ਵਿੱਚ ਇੱਕ ਸ਼ਬਦ ਹੈ ਲਵ, ਲਵ ਦਾ ਅਰਥ ਵੀ ਅੰਗਰੇਜ਼ੀ ਵਾਲਾ ਪਿਆਰ ਹੈ ਸੰਸਕ੍ਰਿਤ। ਕਹਿੰਦਾ ਲਵ ਤੋਂ ਲਫ਼ਜ਼ ਪਿਆਰ ਬਣਿਆ ਹੈ, ਲਾਮ ਬਣਿਆ, ਕਿਉਂਕਿ ਇਹਦੇ ਕੱਟਣ ਦੀ ਥਾਂ ਤੇ ਲਾਮ ਸਾਨੂੰ ਜੋੜਦੀ ਪਈ ਹੈ। ਭਾਈ ਕਾਹਨ ਸਿੰਘ ਨੇ ਲਿਖਿਆ ਕਿ ਲੂ ਧਾਤੂ ਤੋਂ। ਭਾਈ ਵੀਰ ਸਿੰਘ ਕਹਿੰਦੇ ਆ, ਉਹ ਸਿੱਧੇ ਜਿਹੇ ਅਰਥ ਕਰਦੇ ਆ, ਕਹਿੰਦੇ ਨੇ ਲਾਮ ਉਹੀ ਹੁੰਦੀ ਏ ਜਿਹੜੀ ਦੋ ਕਿਨਾਰਿਆਂ ਤੋਂ ਬੱਝੀ ਹੋਵੇ। ਆਪਾਂ ਲਾਂ ਨਹੀਂ ਲਾਂਦੇ ਘਰ 'ਚ, ਲਾਂ ਦਾ ਇੱਕ ਕਿਨਾਰਾ ਨਹੀਂ ਹੁੰਦਾ ਕੱਪੜੇ ਟੰਗਣੇ, ਲਾਂ ਉਹੀ ਬਣਦੀ ਏ ਜਿਹੜੀ ਦੋ ਕਿਨਾਰੇ ਬੱਝੇ ਹੋਣ। ਸੱਚ ਏ ਵੀ ਗ੍ਰਹਿਸਤ ਵਿੱਚ ਲਾਂ ਵੀ ਹੋਵੇ, ਇੱਕ ਕਿਨਾਰਾ ਸੰਸਾਰ ਨਾਲ ਬੱਝਾ ਹੋਵੇ, ਦੂਜਾ ਕਿਨਾਰਾ ਕਰਤਾਰ ਨਾਲ ਬੱਝਾ ਹੋਵੇ। ਲਾਮ ਦਰ ਦੋਵਾਂ ਪਾਸੇ। ਅਗਲੀ ਬੇਨਤੀ, ਜਿਹੜੀ ਪਰਕਰਮਾ ਹੈ ਗੁਰਮੁਖੋ, ਸਿਰਫ ਕਹਿ ਕੇ ਮੈਂ ਸਮਾਪਤੀ ਕਰਨਾ, ਇਸ ਦੇ ਬਹੁਤ ਅੰਤਰੀਵ ਅਰਥ ਨੇ। ਇਸ ਸੰਸਾਰ ਵਿੱਚ ਜੇ ਪਰਕਰਮਾ ਖਤਮ ਹੋ ਗਈ ਤੇ ਮਨੁੱਖ ਜਾਤੀ ਦਾ ਖਾਤਮਾ ਹੋ ਜਾਏਗਾ। ਪਰਕਰਮਾ ਤੋਂ ਬਿਨਾਂ ਨੇਚਰ ਨਹੀਂ ਚੱਲੇਗੀ। ਇਹਨੂੰ ਮੈਂ ਇਹ ਨਹੀਂ ਕਿ ਵੀ ਸਾਇੰਸ ਦੀ ਕੋਈ ਉਦਾਹਰਨ ਦਿਆਂ, ਕਿਉਂ ਸਾਡਾ ਸਾਰਿਆਂ ਦਾ ਜ਼ੋਰ ਲੱਗਾ ਹੈ। ਤੁਸੀਂ ਪੜ੍ਹੇ ਲਿਖੇ ਭਾਈ ਤਰਨਜੀਤ ਸਿੰਘ ਬੈਠੇ, ਜਿਹੜਾ ਬੋਲਦਾ ਸਾਡਾ ਧਰਮ ਸਾਇੰਟੀਫਿਕ ਹੈ, ਅਸੀਂ ਸਾਇੰਸ ਤੋਂ ਡਰ ਰਹੇ ਹਾਂ। ਨਹੀਂ, ਚੇਤੇ ਰੱਖਿਓ, ਧਰਮ ਉਹ ਵੇ ਜਿੱਥੇ ਸਾਇੰਸ ਕਦੀ ਫਰ ਵੀ ਨਹੀਂ ਮਾਰ ਸਕਦੀ। ਧਰਮ ਬਹੁਤ ਉੱਚਾ ਹੈ। ਬੇਨਤੀ ਸੁਣੋ, ਜੇ ਪਰਕਰਮਾ ਨਾ ਹੋਵੇ ਇਹ ਸ੍ਰਿਸ਼ਟੀ ਨਹੀਂ ਚੱਲਣੀ। ਧਰਤੀ ਪਰਕਰਮਾ ਕਰੇਗੀ ਤੇ ਰੁੱਤਾਂ ਬਦਲਣਗੀਆਂ, ਧਰਤੀ ਪਰਕਰਮਾ ਕਰੇਗੀ ਤੇ ਦਿਨ ਤੇ ਰਾਤ ਬਣੇਗਾ। ਸੱਚ ਇਹ ਵੇ ਧਰਤੀ ਪਰਕਰਮਾ ਕਰ ਰਹੀ ਹੈ ਸੂਰਜ ਦੀ, ਧਰਤੀ ਦੀ ਪਰਕਰਮਾ ਚੰਦਰਮਾ ਕਰ ਰਿਹਾ ਹੈ। ਇਵਨ ਕਿ ਸੰਸਾਰ ਦੇ ਲਫ਼ਜ਼ੀ ਅਰਥ ਦੁਨੀਆ ਨਹੀਂ, ਸੰਸਾਰ ਦੇ ਲਫ਼ਜ਼ੀ ਅਰਥ ਨੇ ਜਿਹੜਾ ਘੁੰਮ ਰਿਹਾ ਹੈ। ਜੇ ਕੋਸ਼ ਵਿੱਚ ਦੇਖੋਗੇ ਸੰਸਾਰ ਦਾ ਅਰਥ ਦੁਨੀਆ ਨਹੀਂ, ਸੰਸਾਰ ਦਾ ਅਰਥ ਜਿਹੜਾ ਘੁੰਮ ਰਿਹਾ ਹੈ। ਅੰਗਰੇਜ਼ੀ ਵਿੱਚ ਇੱਕ ਸ਼ਬਦ ਵਰਤਿਆ ਯੂਨੀਵਰਸ, ਤੇ ਯੂਨੀਵਰਸ ਦਾ ਲਫ਼ਜ਼ੀ ਅਰਥ ਹੈ ਜਿਹੜਾ ਇੱਕ ਦੇ ਦੁਆਲੇ ਘੁੰਮ ਰਿਹਾ। ਇਹਦਾ ਮਤਲਬ ਇਹ ਕਿਉਂ ਸ਼ਬਦ ਦੇ ਦਿੱਤੇ? ਧਰਤੀ ਪਰਕਰਮਾ ਕਰੇਗੀ ਤੇ ਜ਼ਿੰਦਗੀ ਹੈ। ਸਾਰਾ ਬ੍ਰਹਿਮੰਡ ਖੰਡ ਸਾਰਾ ਪਰਕਰਮਾ ਵਿੱਚ ਜੁੜਿਆ ਹੈ। ਇੱਥੋਂ ਤੱਕ ਕਿ ਮੇਰੇ ਤੁਹਾਡੇ ਅੰਦਰ ਜੇ ਖੂਨ ਪਰਕਰਮਾ ਕਰਨੀ ਬੰਦ ਕਰਦਾ ਤੇ ਬੰਦੇ ਦੀ ਮੌਤ ਹੋ ਜਾਂਦੀ ਹੈ।
ਖੂਨ ਤਾਂ ਉਹੀ ਹੈ ਨਾ, ਉਹੀ ਘੁੰਮ ਘੁੰਮ ਕੇ ਅੰਦਰ ਆ ਰਿਹਾ ਹੈ। ਪਰਕਰਮਾ ਗ੍ਰੈਵਿਟੀ ਵਿੱਚੋਂ ਬਣਦੀ ਪਈ ਹੈ, ਖਿੱਚ ਵਿੱਚੋਂ ਹੈ। ਜਦੋਂ ਬੱਚੀ ਤੇ ਬੱਚੇ ਨੇ ਪਰਕਰਮਾ ਕਰਨੀ ਹੈ, ਇਹਦਾ ਮਤਲਬ ਹੈ ਦਾਤਾ ਪਰਕਰਮਾ ਉੱਥੇ ਹੁੰਦੀ ਹੈ ਜਿੱਥੇ ਖਿੱਚ ਪਈ ਹੋਵੇ। ਸੂਰਜ ਖਿੱਚਦਾ ਧਰਤੀ ਨੂੰ, ਧਰਤੀ ਖਿੱਚਦੀ ਹੈ ਚੰਦਰਮਾ ਨੂੰ, ਤੇ ਚੰਦਰਮਾ ਮਾਰਦਾ ਖਿੱਚ ਤੇ ਸਮੁੰਦਰ ਉਛਲਦਾ ਪਿਆ। ਇਹ ਖਿੱਚ ਭਾਈ ਵੀਰ ਸਿੰਘ ਲਿਖਦੇ ਨੇ ਕਿ ਤੁਸੀਂ ਬੰਨਿਆ ਨੇਮ, ਵੱਡੇ ਖਿੱਚਣ ਛੋਟਿਆਂ, ਸੂਰਜ ਖਿੱਚੇ ਧਰਤ, ਧਰਤ ਫਿਰ ਚੰਦ ਨੂੰ, ਚੰਦ ਮਾਰਦਾ ਖਿੱਚ ਉਛਾਲੇ ਸਾਗਰਾਂ। ਰੱਖ ਆਪਣੇ ਵੱਲ ਖਿੱਚ ਸਭ ਤੋਂ ਵੱਡਿਆ, ਖਿੱਚ ਆਪਣੇ ਵੱਲ ਖਿੱਚ ਸਭ ਤੋਂ ਵੱਡਿਆ, ਹਾਏ ਜੇ ਨਾ ਰੱਖੇ ਖਿੱਚ ਸਾਈਆਂ ਮੇਰਿਆ, ਗਵਾਚ ਜਾਸਾਂ ਮੈਂ ਬੰਨ ਤੇ ਬੇਲਿਆ। ਮੈਂ ਬੇਨਤੀ ਕਰਾਂਗਾ, ਬੇਟੀ ਬੇਟਾ ਜਦੋਂ ਪਰਕਰਮਾ ਕਰਦੇ ਆ, ਇਹਦਾ ਮਤਲਬ ਹੈ ਸਤਿਗੁਰੂ ਜਿਹੜੀ ਚੀਜ਼ ਪਰਕਰਮਾ ਚੋਂ ਨਿਕਲ ਜਾਏ ਉਹ ਖਤਮ ਹੋ ਜਾਂਦੀ ਏ। ਤੂੰ ਸਾਨੂੰ ਸਿੱਖੀ ਦਿੱਤੀ ਏ, ਕਿਰਪਾ ਕਰੀ। ਗ੍ਰਸਤ ਵਿੱਚ ਦੁੱਖ ਸੁੱਖ ਆਉਣਾ ਹੈ, ਇਹ ਕੁਦਰਤ ਦਾ ਸੁਭਾਅ ਹੈ, ਨੇਚਰ ਦਾ। ਤੂੰ ਮਿਹਰ ਕਰੀ ਸਾਨੂੰ ਆਪਣੀ ਪਰਕਰਮਾ ਚੋਂ ਕਦੇ ਨਿਕਲਣ ਨਾ ਦੇ। ਚਾਰ ਲਾਵਾਂ ਨੇ, ਸਹਿਜ ਅਵਸਥਾ ਤੇ ਪਹੁੰਚਣਾ। ਪ੍ਰਵਿਰਤੀ ਕਰਮ, ਉਂਝ ਵੈਸੇ ਦਾਸ ਨੇ ਇਹ Katha ਕੀਤੀ ਹੈ, ਤਕਰੀਬਨ 24 ਘੰਟੇ ਦੀ ਇਹ Katha ਹੈ ਜੀ, 6-6 ਘੰਟੇ ਦੀ ਇੱਕ ਲਾਮ ਦੀ Katha ਹੈ। ਪ੍ਰਵਿਰਤੀ ਤੋਂ ਸਹਿਜ ਮਾਰਗ ਵੱਲ ਜਾਣਾ ਹੈ। ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀ, ਕਿਉਂਕਿ ਪ੍ਰਵਿਰਤੀ ਤੋਂ ਬਿਨਾਂ ਨਿਰਵਿਰਤੀ ਨਹੀਂ ਹੋ ਸਕਦੀ। ਪ੍ਰਵਿਰਤੀ ਤੋਂ ਬਿਨਾਂ ਨਿਰਵਿਰਤੀ ਨਹੀਂ। ਸਾਰੇ ਅਸੀਂ ਕਹਿੰਦੇ ਹਾਂ ਕਮਲ ਦਾ ਫੁੱਲ ਨਿਰਵਿਰਤ, ਪਰ ਜੇ ਜੜ੍ਹਾਂ ਪ੍ਰਵਿਰਤ ਨਾਲ ਚਿੱਕੜ ਚ ਹੁੰਦੀਆਂ ਤੇ ਕਮਲ ਕਿਵੇਂ ਪੈਦਾ ਹੋ ਜਾਂਦਾ? ਪ੍ਰਵਿਰਤੀ ਹੀ ਨਿਰਵਿਰਤੀ। ਮੁਰਗਾਈ ਦੇ ਖੰਭ ਨਹੀਂ ਭਿੱਜਦੇ, ਪਰ ਪਾਣੀ ਹੈ ਤਾਂ ਹੈ ਨਾ। ਪ੍ਰਵਿਰਤੀ ਵਿੱਚੋਂ ਨਿਰਵਿਰਤੀ। ਪਹਿਲਾ ਬਚਨ ਹਰ ਪਹਿਲੜੀ ਲਾਮ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀ। ਦੂਜਾ ਫਿਰ ਹਰ ਦੂਜੜੀ ਲਾਮ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀ, ਆਤਮਿਕ ਅਵਸਥਾ। ਤੀਜੀ ਲਾਮ ਦੋ ਚੀਜ਼ਾਂ ਲੈ ਕੇ ਆਉਂਦੀ, ਚਾਅ ਤੇ ਬੈਰਾਗ। ਹਰ ਤੀਜੜੀ ਲਾਮ ਮਨ ਚਾਉ ਭਇਆ, ਪਰ ਖੁਸ਼ੀ ਨਹੀਂ ਕਿਹਾ, ਬੈਰਾਗੀਆਂ ਬਲਰਾਮ ਜੀ। ਚਾਅ ਤੇ ਬੈਰਾਗ ਇਕੱਠੇ ਕਿਉਂ? ਸੱਚਮੁੱਚ ਲਾਵਾਂ ਹੁਣ ਵੇਖੋ ਅਸੀਂ ਸਾਰੇ ਖੁਸ਼ ਹਾਂ, ਪਰ ਮੈਂ ਇੱਕ ਬੇਨਤੀ ਕਰਾਂ, ਜਿੰਨਾ ਮਰਜ਼ੀ ਗੁਰਮਤਿ ਦੀ ਗੱਲ ਕਰੀਏ ਪਰ ਸੀਨੇ ਦੀ ਖਿੱਚ ਨਹੀਂ ਅਸੀਂ ਬਦਲ ਸਕਾਂਗੇ। ਸਾਰੇ ਖੁਸ਼ ਨੇ, ਪਰ ਸ਼ਾਮ ਨੂੰ ਭਾਈ ਕੁਲਦੀਪ ਸਿੰਘ ਦਾ ਪਰਿਵਾਰ ਜਦੋਂ ਧੀ ਨੂੰ ਤੋਰੇਗਾ, ਜੋ ਮਰਜ਼ੀ ਕਹੋ ਅੱਖਾਂ ਇੱਕ ਵਾਰੀ ਜ਼ਰੂਰ ਭਰਨਗੀਆਂ, ਕਿਉਂਕਿ ਬੈਰਾਗ ਤੇ ਚਾਅ ਇਕੱਠੇ ਨੇ। ਅੱਜ ਚਾਅ ਕਰਕੇ ਇਕੱਠੇ ਹੋਏ ਆ, ਤੁਰਦਿਆਂ ਬੈਰਾਗ ਆਉਣਾ। ਸੱਚੀ ਮੁੱਚੀ ਚਾਅ ਤੇ ਬੈਰਾਗ ਹੀ ਰੱਬ ਨਾਲ ਮਿਲਦੇ ਆ। ਬੈਰਾਗ ਹੋਵੇ ਤਾਂ ਸਾਈਂ ਨਾਲ ਮਿਲਦਾ, ਤੇ ਮਿਲਦਾ ਤੇ ਚਾਅ ਬਣ ਜਾਂਦਾ। ਚੌਥੀ ਲਾਮ ਹੈ, ਹਰ ਚੌਥੜੀ ਲਾਮ ਮਨ ਸਹਿਜ ਭਇਆ ਹਰ ਪਾਇਆ ਬਲਰਾਮ ਜੀ। ਇਹ ਨੇ ਸਾਡੀਆਂ ਲਾਵਾਂ। ਆ ਬਹੁਤ ਖੁਸ਼ੀ ਦੀ ਗੱਲ, ਜਸਮੀਤ ਸਿੰਘ ਬੇਟੀ ਜਸਲੀਨ Kaur, ਰੱਬ ਤੁਹਾਨੂੰ ਹਰ ਦੁਨੀਆ ਦਾ ਸੁੱਖ ਦੇ, ਮਿਹਰ ਕਰੇ, ਤੁਹਾਨੂੰ ਆਪਣੇ ਸ਼ਬਦ ਦੀ ਪਰਕਰਮਾ ਤੋਂ ਕਦੀ ਦੂਰ ਨਾ ਜਾਣ ਦੇ।